all two news ਦੇ ਵਿੱਚ ਤੁਹਾਡਾ ਸਵਾਗਤ। Bikramjit Singh Majithia ਪੰਜ ਮਹੀਨੇ ਤੋਂ ਪਟਿਆਲਾ ਜੇਲ੍ਹ ਵਿੱਚ ਬੰਦ ਸਨ। ਉਹਨਾਂ ਦੀ ਜ਼ਮਾਨਤ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ amritsar ਸੁ- amritsar ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। amritsar ਦੱਖਣ ਹਲਕੇ ਦੇ ਨੇਤਾ ਦਲਬੀਰ ਸਿੰਘ ਗਿੱਲ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਅਦਾ ਕੀਤਾ ਗਿਆ। ਦਲਬੀਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਸ਼੍ਰੀ ਮਜੀਠੀਆ ਨੂੰ ਲੰਬੇ ਚਿਰ ਤੋਂ ਜੇਲ੍ਹ ਵਿੱਚ ਸਿਆਸੀ ਦੁਸ਼ਮਣੀ ਕਰਕੇ ਬੰਦ ਕੀਤਾ ਹੋਇਆ ਸੀ। ਆਖਿਰਕਾਰ ਕਾਨੂੰਨ ਦੀ ਜਿੱਤ ਹੋਈ ਅਤੇ ਬਿਕਰਮ ਸਿੰਘ ਮਜੀਠੀਆ ਨੂੰ ਮੌਜੂਦਾ ਸਰਕਾਰ ਦੀ ਗੰਦੀ ਸਿਆਸਤ ਦੇ ਬਾਵਜੂਦ ਜ਼ਮਾਨਤ ਮਿਲ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਬੜਾ ਖੁਸ਼ੀ ਦਾ ਦਿਨ ਆ। ਸਭ ਤੋਂ ਪਹਿਲਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦੇ ਆ, ਜਿਨ੍ਹਾਂ ਦੀ ਮਿਹਰ ਬਖਸ਼ਿਸ਼ ਸਦਕਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਜ਼ਮਾਨਤ ਮਿਲੀ ਆ। ਸਾਡੇ ਜਿਹੜੇ ਵਿਰੋਧੀ ਸੀ, ਉਹਨਾਂ ਨੇ ਬੜੀ ਗੰਦੀ ਚਾਲ ਚੱਲੀ, ਉਹਨਾਂ ਨੇ ਝੂਠਾ ਪਰਚਾ ਦਰਜ ਕਰਾਤਾ। ਸਾਨੂੰ ਬੜਾ ਪੂਰਨ ਵਿਸ਼ਵਾਸ ਸੀਗਾ, ਭਾਵੇਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਇਹੋ ਜਿਹੀਆਂ ਧਾਰਾਵਾਂ ਲਾ ਦਿੱਤੀਆਂ ਕਿ ਜਿਨ੍ਹਾਂ ਦੀ ਅਜੇ ਬੇਲ ਲੰਮਾ ਸਮਾਂ ਚਲੇ ਜਾਣੀ ਸੀਗੀ, ਪਰ ਸਾਨੂੰ ਆਪਣੇ ਪਰਮਾਤਮਾ ਤੇ ਵਿਸ਼ਵਾਸ ਸੀਗਾ ਤੇ ਸਾਡਾ ਉਸ ਪਰਮਾਤਮਾ ਨੇ ਸਾਥ ਦਿੱਤਾ। ਸਾਡੀ ਜਿਹੜੀ ਅਰਦਾਸ ਬੇਨਤੀ ਆ, ਸਾਡੇ ਭੈਣਾਂ ਭਰਾਵਾਂ ਦੀ, ਜਿਹੜੇ ਸਾਡੇ ਨਾਲ ਪਿਆਰ ਰੱਖਣ ਵਾਲੇ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਨੂੰ ਅੱਜ ਬੂਰ ਲੱਗਾ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਜਿਹੜੀ ਆ ਜ਼ਮਾਨਤ ਹੋਈ ਆ। ਮੈਂ ਸਾਰਿਆਂ ਦਾ, ਉਹਨਾਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਬਾ ਸਮਾਂ ਉਹਨਾਂ ਲਈ ਅਰਦਾਸਾਂ ਕੀਤੀਆਂ। ਔਰ ਇਹ ਬੇਲ ਮੈਂ ਸਮਝਦਾ ਕਿ ਜਲਦੀ ਹੋ ਜਾਣੀ ਸੀ, ਪਰ ਜਿਹੜੀ ਸਰਕਾਰ ਸੀ ਮੌਜੂਦਾ, ਉਹ ਲਮਕਾਈ ਗਈ। ਉਹ ਚਾਹੁੰਦੀ ਸੀ ਕਿ ਟਾਈਮ ਜਿਹੜਾ ਹੋਰ ਵੱਧ ਤੋਂ ਵੱਧ ਲਵਾਇਆ ਜਾਵੇ। ਜਿੱਦਾਂ ਇੱਕ ਮਹੀਨਾ ਵਿੱਚੋਂ ਛੁੱਟੀਆਂ ਆ ਗਈਆਂ, ਉਸ ਤੋਂ ਬਾਅਦ ਅਗਲੀ ਵਾਰ ਜਦੋਂ ਬੇਲ ਹੋਣ ਲੱਗੀ ਤੇ ਇਹਨਾਂ ਨੇ ਐਡਵੋਕੇਟ ਜਨਰਲ ਜਿਹੜੇ ਇਹਨਾਂ ਦੇ ਬਦਲ ਗਏ। ਬਾਅਦ ਚ ਇਹਨਾਂ ਕਹਤਾ ਜੀ ਸਾਡੇ ਨਵੇਂ ਐਡਵੋਕੇਟ ਜਨਰਲ ਜਿਹੜੇ ਨੇ, ਉਹ ਅਜੇ ਉਹਨਾਂ ਦੀ ਜਿਹੜੀ ਫਾਈਲ ਆ ਉਹ ਗਵਰਨਰ ਸਾਹਿਬ ਕੋਲ ਪਈ ਆ, ਉਹ ਆਉਣਗੇ ਫੇਰ। ਬਾਰ-ਬਾਰ ਜਿਹੜੇ ਹਾਈ ਕੋਰਟ ਦੇ ਜੱਜ ਸਾਹਿਬਾਨ ਦੇ ਕਹਿਣ ਤੇ ਵੀ ਕਿ ਸਾਨੂੰ ਪ੍ਰੂਫ ਦਿਓ, ਸਾਨੂੰ ਪ੍ਰੂਫ ਦਿਓ, ਔਰ ਇਹ ਟਾਈਮ ਲਈ ਜਾਂਦੇ ਸੀਗੇ ਕਿ ਸਾਨੂੰ ਦਸ ਦਿਨ ਦਾ ਟਾਈਮ ਦਿਓ, ਸਾਨੂੰ ਪੰਦਰਾਂ ਦਿਨ ਦਾ ਟਾਈਮ ਲਓ, ਇਦਾਂ ਕਰਕੇ ਨਾ ਟਾਈਮ ਟਪਾਤਾ। ਫਿਰ ਵੀ ਅਸੀਂ ਚਲੋ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ, ਉਹਨਾਂ ਨੇ ਇਹਨਾਂ ਇਸ ਗੰਦੀ ਰਾਜਨੀਤਿਕ, ਇਹਨਾਂ ਗੰਦੇ ਲੋਕਾਂ ਤੋਂ ਜਿਹੜੀ ਆ ਨਿਜਾਤ ਦਵਾਈ। ਔਰ ਮੈਂ ਸਮਝਦਾ ਕਿ ਜਿਨ੍ਹਾਂ ਨੇ ਗੰਦੀ ਸਿਆਸਤ ਖੇਡੀ, ਅੱਜ ਉਹਨਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਵੱਜੀ ਆ। ਚਲੋ ਫਿਰ ਬਾਕੀ ਗੱਲਾਂ ਬਾਅਦ ਚ ਕਰਾਂਗੇ। ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਈ ਆ ਤੇ ਉਹ ਅੱਜ ਬਾਹਰ ਆ ਰਹੇ ਨੇ। ਤੇ ਉਹਨਾਂ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਉਹਨਾਂ ਲਈ ਅਰਦਾਸਾਂ ਕੀਤੀਆਂ, ਅੱਜ ਉਹਨਾਂ ਦੀ ਅਰਦਾਸਾਂ ਨੂੰ ਬੂਰ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।